ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅਸੀਂ ਤਾਂ ਜੀ ਅੱਜ ਪੂਰੇ ਪੂਰਾ ਆਨੰਦ ਮਾਣਿਆ, ਮਤਲਬ ਗੁਰੂ ਮਹਾਰਾਜ ਦੀ ਸਵਾਰੀ ਅ, ਭਾਜੀ ਨੇ ਆਪਣੇ ਘਰ 'ਚ ਬੁਲਾਈ ਤੇ ਅ, ਕੀਰਤਨ ਕਰਾਇਆ। ਤੁਸੀਂ ਬਲੌਗ 'ਚ ਦੇਖਿਆ ਹੀ ਆ, ਕੀਰਤਨ ਤੋਂ ਮਤਲਬ ਬਾਅਦ 'ਚ ਪਹੁੰਚੇ ਸੀ, ਕੀਰਤਨ ਸਾਡੇ ਆਉਣ ਤੋਂ ਪਹਿਲਾਂ ਹੋ ਰਿਹਾ ਸੀ। ਜਿਹੜੇ ਪਾਠੀ ਸਿੰਘ ਆਏ ਸੀ, ਕਹਿੰਦੇ ਬਹੁਤ ਆਨੰਦਮਈ ਕੀਰਤਨ ਕੀਤਾ ਉਹਨਾਂ ਨੇ ਪੂਰਾ ਐਨ, ਮਤਲਬ ਅ, ਕੋਈ ਕਿਸੇ ਨੇ ਬਾਗ ਪਾਸੇ ਵੀ ਨਹੀਂ ਲੱਤੀ, ਨਹੀਂ ਬਾਗ ਪਾਸੇ ਲੱਗ ਜਾਂਦੇ ਹੁਣ ਜ਼ਿਆਦਾਤਰ ਤਾਂ ਕੋਈ ਨਾ ਪਾਠ 'ਚ ਬਹਿੰਦੇ ਆਪਾਂ ਤਾਂ ਕਲਯੁਗ ਆ ਕੇ ਫੜਨ ਲੱਗ ਜਾਂਦਾ। ਉਹਨਾਂ ਨੇ ਕਲਯੁਗ ਭਜਾਤਾ ਉਰੇ ਤੇ, ਜਿਹੜਾ ਹੈਗਾ ਤਾਂ ਥੋੜਾ ਬਹੁਤਾ ਹੈਗਾ ਤਾਂ ਨਾ ਪਰਿਵਾਰ ਤੋਂ ਵੀ ਭਜਾਤਾ ਹੁਣ। ਤੇ ਸਾਰਾ ਪ੍ਰੋਗਰਾਮ ਹੋ ਗਿਆ ਜੀ ਖਤਮ। ਅਹ ਜਿਹੜੇ ਅਹ ਰਿਸ਼ਤੇਦਾਰ ਕਾਹਲੇ ਸੀ ਉਹ ਚੱਲ ਗਏ ਆਪਣੇ ਆਪਣੇ ਘਰਾਂ ਨੂੰ ਹੈਂ, ਤੇ ਜਿਹੜੇ ਜਿਨ੍ਹਾਂ ਨਾਲ ਗੂੜਾ ਪਿਆਰ ਹੁੰਦਾ, ਮਤਲਬ ਉਹ ਕਹਿੰਦੇ ਵੀ ਚੱਲ ਕੰਮ ਅੱਧਾ ਘੰਟਾ ਲੇਟ ਘੰਟਾ ਲੇਟ ਕਰ ਦੂੰਗੇ, ਉਹ ਸੱਜਣ ਪਿਆਰੇ ਰਹਿ ਗਏ ਉਰੇ। ਤੇ ਭਾਜੀ ਨੂੰ ਮਿਲੋ ਪਹਿਲਾਂ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਚੜ੍ਹਦੀ ਕਲਾ ਚ ਰਹੋ, ਸਾਰੇ ਆਪਣੇ ਆਪਣੀ ਜ਼ਿੰਦਗੀ 'ਚ ਆਨੰਦ ਮਾਣੋ।
ਹਾਂ
ਅੱਜ ਮੇਰੇ ਕੋਲ ਮੇਰੇ ਮਹਿਮਾਨ ਆਏ ਹੋਏ ਨੇ।
ਹਾਂ
ਇਹ ਮਹਿਮਾਨ ਇਹੋ ਜਿਹੇ ਨੇ ਜਾਣੀ ਅਸੀਂ ਇਹਨਾਂ ਦਾ ਕੋਈ ਦੇ ਨਹੀਂ ਦੇ ਸਕਦੇ।
ਹਾਂ
ਤਿੰਨਾਂ ਸਾਲਾਂ ਤੋਂ ਅਸੀਂ ਉਡੀਕਦੇ ਹਾਂ ਵੀ ਅਸੀਂ ਕਦੋਂ ਮਿਲਾਂਗੇ ਇਹਨਾਂ ਨੂੰ।
ਹਾਂਜੀ ਹਾਂ
ਅਸੀਂ ਇਹਨਾਂ ਕੋਲ ਗਏ, ਪਰ ਇਹਨਾਂ ਨੇ ਸਾਡਾ ਇੰਨਾ ਪਿਆਰ ਦਿੱਤਾ ਸਾਨੂੰ ਕਿ ਅਸੀਂ ਅੱਜ ਸਵੇਰ ਦੇ ਉਡੀਕਦੇ ਹਾਂ ਵੀ ਕਿਹੜੀ ਘੜੀ ਸਾਡੇ ਕੋਲ ਪਹੁੰਚਣ, ਪਰ ਇਹ ਲੇਟ ਹੋ ਗਏ।
ਹਾਂ ਲੇਟ ਹੋ ਗਏ, ਚਲੋ ਕੋਈ ਨਾ, ਕਿਉਂਕਿ ਮੀਂਹ ਪੈਂਦਾ ਕੁਛ ਫਿਰ ਉਨਾ ਹੀ ਉਨਾ ਹੀ ਟਾਈਮ ਅਸੀਂ ਬਤੀਤ ਵੀ ਤਾਂ ਕਰ ਚੱਲੇ ਤੁਹਾਡੇ ਕੋਲ।
ਲੇਟ ਹੋ ਗਏ, ਮੀਂਹ ਨੇ ਥੋੜ੍ਹਾ ਖਰਾਬ ਕੀਤਾ। ਹਾਂ ਸਹੀ ਗੱਲ
ਜੇ ਜੋ ਐ ਭੋਗ ਪੈ ਕੇ ਅਸੀਂ ਜਦ ਨਿਕਲ ਵੀ ਜਾਂਦੇ ਹੈਂ, ਉਹ ਭੋਗ ਪੈਣ ਤੋਂ ਬਾਅਦ ਤ- ਤਿੰਨ ਘੰਟੇ ਹੋ ਗਏ ਆਪਾਂ ਇੱਥੇ ਬੈਠੇ, ਦੁੱਖ ਸੁੱਖ ਕਰਦਾ ਵਿੱਚ ਇਹਨਾਂ ਨੇ ਕੁੜੀਆਂ ਨੇ ਆਪਣਾ ਨੱਚਿਆ ਟੱਪਿਆ ਗਿੱਧਾ ਪਾਇਆ ਹੈਂ ਸਾਰਾ।
ਹੈ। ਗਿੱਧਾ ਪਾਇਆ ਸੀਗਾ ਨਾਲੇ ਗਿੱਧਾ ਤਾਂ ਇੱਦਾਂ ਪੈਣਾ ਹੀ ਸੀਗਾ ਇਹ, ਕਿਉਂਕਿ ਇੱਕ ਤਾਂ ਮੇਰੀਆਂ ਭੈਣਾਂ ਆਈਆਂ ਹੋਈਆਂ ਸੀ, ਇੱਕ ਮੇਰੀ ਇਹ ਭੈਣ ਆਈ ਜਿਹੜੀ ਕਦੇ ਆਈ ਨਹੀਂ ਸੀ, ਇਹ ਆਈ ਸੰਦੀਪ ਆਈ।
ਹਾਂ ਹਾਂਜੀ ਹਾਂ ਸੰਦੀਪ ਆ ਤੇ
ਸੰਦੀਪ ਨੇ ਤਾਂ ਆ ਕੇ ਰੌਣਕ ਮੇਲੇ ਹੀ ਬੰਨਤਾ। ਜੇ ਨਹੀਂ ਜਿਹੜੀਆਂ ਨਹੀਂ ਵੀ ਛੁੱਟਦੀਆਂ ਉਹ ਵੀ ਠਾਲ ਲਈਆਂ। ਇੱਕ ਸਾਡੀ ਹੋ ਮੈਂ ਮੈਂ ਵੀ ਕਹਾਂ ਭੈਣ ਕਹਾਂ ਕਿ ਭਾਬੀ ਕਹਾਂ,
ਭਾ- ਭਾਬੀ ਕਹ ਲਓ ਚਾਹੇ ਭੈਣ ਕਹ ਲਓ, ਜੋ ਮਰਜ਼ੀ ਕਹ ਲਓ।
ਭੈਣ ਆ ਭੈਣ, ਮੈਂ ਨਹੀਂ ਭਾਬੀ ਬਣੂਗਾ, ਭੈਣ ਬਣੂਗੀ ਮੇਰੀ ਰਿਸ਼ਤੇਦਾਰੀ ਹੁਣ ਆਪਣੀ ਕੋਲ ਹੋ ਗਈ ਹੋਊਗੀ ਹੈ।
ਨਾ ਤਾਂ ਠੀਕ ਹੈ। ਹਾਂ
ਉਹ ਸਾਲੀ ਮੇਰੀ ਪਿੱਛੇ ਬੈਠੀ ਭਾਈ, ਸਾਲੀ ਪਿੱਛੇ ਬੈਠੀ ਉਹਦਾ ਮੈਂ ਕਹਿੰਦਾ ਮੇਰੀ ਭਰਜਾਈ ਬੈਠੀ ਪਿੱਛੇ ਵੱਡੀ ਸਾਡੀ।
ਨਾ ਨਾ ਦੇਖ, ਇਹ ਇਹ ਹਾਂ
ਇਹ ਭਾਈ ਸਾਰਾ ਕੁਛ ਹੈ ਨਾ, ਸਭ ਕੁਝ ਜੋ ਕੁਛ ਵੀ ਅਸੀਂ ਅਸੀਂ ਪ੍ਰਾਹੁਣਾ ਕਰਨ ਵਾਲੇ ਕਰਾਇਆ ਬਾਬਾ ਨਾਨਕ ਨੇ, ਬਾਬਾ ਪੀਰ ਬਖਸ਼ ਦੀ ਮਿਹਰ ਹੋਈ ਆ।
ਹੂੰ ਹੂੰ
ਕਰਨ ਵਾਲਾ ਆਹ ਸਾਡਾ ਲਾਣੇਦਾਰ ਹੈ, ਸਾਰਾ ਜਿਹੜਾ ਸਿਹਰਾ ਇਹਨੂੰ ਜਾਂਦਾ ਸਾਡਾ ਸਾਡੇ।
ਹਾਂ ਹਾਂ ਜਿਹੜਾ ਮਤਲਬ ਕਿ ਭਾਜੀ ਨੇ ਪਹਿਲਾਂ ਮੇਰੇ ਨਾਲ ਗੱਲ ਕਰੀ, ਕਹਿੰਦੇ ਵੀ ਸਾਰਾ ਕੁਝ ਪੈਸੇ ਹੀ ਨਹੀਂ ਹੁੰਦਾ, ਵੀ ਮੈਂ ਉੱਥੇ ਦੇ ਪ- ਪੈਸੇ ਭੇਜਾਂ ਤਾਂ ਕੰਮ ਹੋ ਜਾਊਗਾ, ਪਰ ਬੰਦਾ ਕੋਈ ਕਰਨੇ ਵਾਲਾ ਵੀ ਚਾਹੀਦਾ ਪਿੱਛੇ।
ਹਾਂ
ਇਹ ਜਿਹੜਾ ਮਹਿਲ ਮਨਾਰੇ ਮਹਾਰਾਜ ਦੀ ਕਿਰਪਾ ਨਾਲ ਬਣਿਆ ਭਾਜੀ ਦੇ, ਉਹ ਇਹਨਾਂ ਦੇ ਜੀਜਾ ਜੀ ਹੈ, ਜੀਜਾ ਜੀ ਉਹ ਤੁਹਾਡਾ, ਹਾਂ, ਇਹਨਾਂ ਨੇ ਬਣਾਇਆ ਸਾਰਾ ਕਾਰੋਬਾਰ, ਇਹਨਾਂ ਨੇ ਸੰਭਾਲਿਆ ਜੋ ਵੀ ਆ।
ਹਾਂਜੀ ਹਾਂਜੀ,
ਤੁਹਾਨੂੰ ਉਰੇ ਦਿਖਦਾ, ਇੱਕ ਵਾਰ ਘੁਮਾ ਦੇ ਉੱਧਰ ਉੱਪਰ ਨੂੰ ਪੀ ਵੀ ਸੀ ਹਰਾ ਵਗੈਰਾ ਦੁਕਾਨ ਤੋਂ ਸੀ, ਆਲੀਸ਼ਾਨ ਮਕਾਨ ਬਣਾਤਾ ਭਾਜੀ ਨੇ। ਹੌਲੀ ਘੁੰਮ ਲਾ ਤੂੰ ਤਾਂ ਐ ਘੁੰਮ ਗਈ ਇੱਕੋ ਲਾਤ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ
ਅਸੀਂ ਤਾਂ ਸਾਨੂੰ ਰੋਜ਼ ਜਦੋਂ ਸਾਨੂੰ ਦਿਖਾਉਂਦੇ ਹੁੰਦੇ ਸੀ ਕੈਮਰੇ 'ਚ, ਇਹ ਤੇ ਮੇਰਾ ਭਾਣਜਾ ਪਿੱਛੇ ਗੁਰਦੀਪ ਸਿੰਘ, ਉਹਨਾਂ ਨੇ ਦਿਖਾਉਣਾ, ਮਾਮਾ ਜੀ ਆਹ ਕਰਿਆ, ਹੁਣ ਆਹ ਕਿੱਦਾਂ ਕਰਨਾ?
ਹਾਂਜੀ ਹਾਂ,
ਮਾਂ ਵੀ ਮੈਨੂੰ ਨਹੀਂ ਪਤਾ, ਦਿਖਾ ਦਿਓ ਜ਼ਰੂਰ, ਦਿਖਾ ਦਿਓ ਜ਼ਰੂਰ, ਪਰ ਕਰੋ ਆਪਣੀ ਮਰਜ਼ੀ,
ਜਿੱਦਾਂ ਤੁਹਾਨੂੰ, ਹਾਂ ਨਾ ਨਾ ਨਾ, ਵਧੀਆ, ਬਹੁਤ ਵਧੀਆ ਹੈ।
ਕਰੋ ਆਪਣੀ ਮਰਜ਼ੀ। ਸਾਡੇ ਦੋਹਾਂ ਦੋਹਾਂ ਭਰਾਵਾਂ ਨੇ ਅਸੀਂ ਤਾਂ ਇਸ ਇਹਨੂੰ ਮਤਲਬ ਸੰਭਿਆ ਕਰਾਂਗੇ ਭਾਈ ਤੂੰ ਇਹ ਕਰਨਾ।
ਲਾਣੇਦਾਰ ਹੀ ਬਣਾਇਆ ਪਿਆ।
ਲਾਣੇਦਾਰ ਸਾਡੇ ਸਾਡੇ ਸਾਰੇ ਕਾਸੇ ਇਹੀ ਲਾਣੇਦਾਰ।
ਨਾ ਨਾ, ਮੈਂ ਦੇਖਿਆ ਹੁਣ ਵੀ ਇਹਨਾਂ ਨੇ ਪੂਰੀ ਜ਼ਿੰਮੇਵਾਰੀ ਸੰਭਾਲੀ ਸਾਰੀ।
ਸਾਡੇ ਬਾਹਰ ਬਾਹਰਲੇ ਘਰ 'ਚ ਕੋਠੀ 'ਚ ਉੱਥੇ ਕੋਈ ਕਾਰੋਬਾਰ ਕਰੀਏ, ਬੜਾ ਭਰਾ ਬੜੀ ਭਰਜਾਈ ਆ, ਤਾਂ ਵੀ ਇਹ ਇਸ ਨੇ ਕਰਨਾ ਹੈ।
ਹਾਂਜੀ ਹਾਂਜੀ ਹਾਂ
ਇੱਥੇ ਤਾਂ ਕਰਨੀ ਹੀ ਕਰੇ ਸਰ ਕੋਈ। ਇੱਥੇ ਸੱਤ ਮਹੀਨੇ ਇੱਥੇ ਹੀ ਰਿਹਾ ਹੈ।
ਹਾਂਜੀ
ਇਹ ਘਰ ਵੀ ਜਾਂਦਾ ਜਾਂ ਜਾਣਾ, ਕੱਪੜੇ ਬਦਲਣੇ ਸਿੱਧੂ ਕਰੇ ਤਾਂ ਪਿੰਡ ਆ, ਮੁੜ ਕੇ ਫਿਰ ਇੱਥੇ ਜ਼ਿੰਮੇਵਾਰੀ ਇਹਦੀ
ਹਾਂਜੀ। ਨਹੀਂ, ਉਹ ਤਾਂ ਜ਼ਿੰਮੇਵਾਰੀ ਜ਼ਿੰਮੇਵਾਰੀ ਨਿਭਾਈ ਹੋਈ ਵੀ ਦਿਖਦੀ ਹੈ।
ਬਹੁਤ ਵਧੀਆ ਜੀ। ਮੈਂ ਮੈਂ ਕਹਿੰਦਾ ਸਾਰਾ ਪਿੰਡ ਸਾਡਾ ਕਹੀ ਜਾਂਦਾ ਤੂੰ ਇੱਥੇ ਹੀ ਰਹਿਣਾ, ਜਾਂਦਾ ਨਹੀਂ।
ਉਹ ਚੱਲ ਕਹਿਣ ਵਾਲਿਆਂ ਨੇ ਤਾਂ ਬਹੁਤ ਬਥੇਰਾ ਕੁਛ ਕਹਿੰਦੇ, ਦੁਨੀਆ ਕਹਿੰਦੇ ਦਾਤੀ ਨੂੰ ਇੱਕ ਸਾਈਡ ਦਿੰਦੇ, ਦੁਨੀਆ ਨੂੰ ਦਵੱਜੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ,
ਸਾਨੂੰ ਆਏ ਨਾ ਵੀ ਸਾਡਾ ਭਾਈ ਸਾਡਾ ਪਿੱਛੇ ਸਾਰਾ ਕੁਛ ਸਾਰਾ ਕੁਛ ਸਮਝ ਰਿਹਾ
ਹਾਂ ਸਾਂਭਿਆ ਗੱਲ, ਤੁਹਾਡਾ ਰਹਿਣ ਬਸੇਰਾ ਬਣ ਗਿਆ ਹੋਵੇ।
ਬਣ ਗਿਆ ਜੀ ਸਾਡਾ।
ਜਦੋਂ ਮਰਜ਼ੀ ਤੁਸੀਂ ਹੁਣ ਉੱਥੇ ਤੇ ਚੜੋ ਟਰੈਕਟਰ ਲੈ ਕੇ, ਤੁਹਾਨੂੰ ਕੋਈ ਟੈਨਸ਼ਨ ਥੋੜ੍ਹਾ ਵੀ ਜਾ ਕੇ ਅਸੀਂ ਮਕਾਨ ਦੀ ਕੋਈ ਸਫਾਈ ਕਰਨੀ ਹੈ ਜਾਂ ਸਾਨੂੰ ਕੁਝ ਬਣਾਉਣਾ ਪੈਣਾ।
ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ।
ਹੁਣ ਸਾਰਾ ਕੁਝ ਬਣਿਆ ਬਣਾਇਆ ਤੁਹਾਡਾ ਬਣ ਗਿਆ ਇੱਕ ਵਾਰ, ਤੇ ਵਾਹਿਗੁਰੂ ਦੀ ਕਿਰਪਾ ਨਾਲ ਇੱਕਣੇ ਰੌਣਕਾਂ ਲੱਗਦੀਆਂ ਰਹਿਣ ਇੱਥੇ।
ਸਾਰਾ ਕੁਛ। ਬਾਕੀ ਉਹ
ਹਾਂ, ਤੇ ਹੁਣ ਅਸੀਂ ਭਾਜੀ ਨੂੰ ਇਹ ਵੀ ਇੱਕ ਕਿਹਾ ਵੀ ਕੁੜੀ ਆਪਣੀ ਜਿਹੜੀ ਅਰਸ਼ ਦਾ ਵਿਆਹ ਹੋਣਾ, ਵੀ ਉਹਦਾ ਪ੍ਰੋਗਰਾਮ ਭਾਈ ਇੱਥੇ ਹੀ ਰੱਖ। ਇਹ ਕਹਿੰਦੇ ਵੀ ਇਹਨੇ ਛੇ ਛੇ ਸਾਲ ਤੱਕ ਕੁੜੀ ਵਿਆਹੁਣੀ ਹੈ, ਮੈਂ ਵੀ ਜਦ ਤੱਕ ਦੇਖਾਂਗੇ।
ਉਹ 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 ਕੁੜੀ ਉਹ ਕੁੜੀ ਵੀ ਉਹ ਬੈਠੀ, ਉਹ ਦਿਖਾ
ਉਹ ਬੈਠੀ ਉਧਰ ਅਰਸ਼, ਅਰਸ਼ ਬੁਲਾ ਸਤਿ ਸ੍ਰੀ ਅਕਾਲ ਪੁੱਤ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਬੀਬੀ ਭੈਣਾਂ ਸਾਰੇ।
ਇੱਧਰ ਇੱਧਰ ਮੇਰੀ ਭਾਂਜ ਉਹ ਬੈਠੀ ਹੈ ਜੀ, ਉਹ ਸਾਡੀ ਅਮਨ ਅਮਨ, ਸਤਿ ਸ਼੍ਰੀ ਅਕਾਲ ਬਾਬੂ।
ਨਾ ਨਾ ਨਾ, ਠੀਕ ਹੈ। ਇੱਕ ਗੱਲ ਹੈਗੀ, ਤੂੰ ਵੀ ਬੁਲਾ ਪੁੱਤ ਸਤਿ ਸ੍ਰੀ ਅਕਾਲ।
ਚੱਲ
ਹਾਂ ਹਾਂ, ਖੁੱਲ ਕੇ ਬੋਲੀ ਤਾਂ ਹੁੰਦਾ, ਜਾਂ ਸਤਿ ਸ੍ਰੀ ਅਕਾਲ ਬੁਲਾਉਣੀ ਆ, ਗੱਜ ਕੇ ਬੁਲਾਈ ਦੀ ਹੁੰਦੀ ਆ।
ਤੇਰੀ ਹੁਣ ਤੇਰੀ ਭੂਆ ਨੇ ਵੀ ਦੇਖਣਾ ਤੁਹਾਨੂੰ।
ਹਾਂ, ਇਹ ਰੌਣਕ ਮੇਲਾ ਜਿਹੜਾ ਹੁੰਦਾ ਕਦੇ ਕਦੇ ਲੱਗਦਾ।
ਹੋਰ ਕੋਈ ਹੋਰ ਕੋਈ ਕੋਈ ਗੱਲਬਾਤ ਕਰ ਯਾਰ।
ਬਸ ਵਧੀਆ, ਠੀਕ ਠਾਕ ਹੈ। ਗੱਲਬਾਤ ਤੁਸੀਂ ਕਰੀਏ ਵਧੀਆ, ਆਪਾਂ ਬੈਠੇ ਸੁਣਦੇ ਆ, ਇੰਜੋਏ ਕਰਦੇ ਹਾਂ।
ਸੁਣਨਾ ਤਾਂ ਹੈਗਾ ਹੋਰ।
ਉਹ ਪਤਾ ਇਹ ਇਹ ਵੀ ਤੁਸੀਂ ਵੀ ਬੁਲਾ ਦਿਓ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ।
ਬਹੁਤ ਬਹੁਤ ਮੁਬਾਰਕਾਂ ਨਿਰਮਲ ਸਿੰਘ ਨੂੰ, ਸੁਰਜੀਤ ਕੌਰ ਨੂੰ।
ਹਾਂ, ਨਵੇਂ ਮਕਾਨ, ਨਵੀਂ ਕੋਠੀ ਦੀ ਇਹਨਾਂ ਨੂੰ ਤੇ ਹਾਂ, ਕੋਠੀ ਚ ਜੋ ਵੀ ਹੈ ਮਹਾਰਾਜ ਨੇ ਦਿੱਤਾ, ਚਲੋ ਬਹੁਤ ਵਧੀਆ ਬਣ ਗਿਆ।
ਚਲੋ ਕੋਠੀ ਕੋਠੀ ਪਾਈ ਆ ਆਪਣਾ ਚਲੋ ਚਲੋ, ਜੋ ਦਿੱਤਾ ਮਹਾਰਾਜ ਨੇ ਦਿੱਤਾ ਜੀ।
ਤੇ
ਮੈਂ ਤਾਂ ਇਹ ਕਹਿਣਾ ਹੁੰਦਾ ਵੀ ਹਮੇਸ਼ਾ ਹੀ ਭਾਈ ਸੱਚੇ ਪਾਤਸ਼ਾਹ ਮਹਾਰਾਜ ਸਭ ਨੂੰ ਸਿਰ ਦੀ ਛੱਤ ਦੇ,
ਹਾਂ, ਇਹ ਜ਼ਰੂਰੀ।
ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ, ਸੌਣਾ ਤਾਂ ਅਮੀਰ ਜ਼ਿਆਦਾ ਕਿ ਅਸੀਂ
ਹਾਂ, ਨਾ ਕਈ ਤਾਂ ਹੁਣ ਜਿਨ੍ਹਾਂ ਦੇ ਦਸ ਦਸ ਮੰਜ਼ਲੀਆਂ ਹੈ, ਉਹ ਖਾਲੀ ਵੀ ਪਈਆਂ, ਨੀਂਦ ਵੀ ਨਹੀਂ ਆਉਂਦੀ ਉਹਨਾਂ ਨੂੰ।
ਉਹ ਖਾਲੀ ਪਈਆਂ ਨੇ, ਨੀਂਦ ਵੀ ਨਹੀਂ ਆਉਂਦੀ।
ਗੋਲੀਆਂ ਦੋ ਦੋ ਨੀਂਦ ਦੀਆਂ ਲੈਂਦੇ ਤਾਂ ਵੀ ਨਹੀਂ ਨੀਂਦ ਆਉਂਦੀ।
ਇੱਥੇ ਮੈਨੂੰ ਤਾਂ ਆ ਜਾਂ ਬੱਲਾ ਮਾਰ ਕੇ ਠਾਣ ਦੇ, ਮੈਂ ਤਾਂ ਉੱਦਾਂ ਨਹੀਂ ਉੱਠਦਾ।
ਇਹ ਵਾਹਿਗੁਰੂ ਵੱਲ ਤੇ ਬਖਸ਼ਿਸ਼ ਹੁੰਦੀ ਆ। ਹਾਂ, ਸਾਨੂੰ ਜਿੱਥੇ ਮਰਜ਼ੀ ਪਾ ਦੋ, ਮੈਂ ਇੱਥੇ ਦਸ ਮਿੰਟ ਪਾ ਕੇ ਇੱਥੇ ਘਰਾੜੇ ਛੱਡ ਦੇਣੇ, ਉਹਦੇ ਕੋਲ ਤਾਂ ਘਰਾੜੇ ਪਾਉ ਮਾਰਦਾ। ਹੈਂ, ਤੇ
ਘਰਾੜਿਆਂ ਵਾਲੀ ਜਿਹੜੀ ਗੱਲ ਹੈ ਨਾ, ਉਹ ਤੁਹਾਡੇ ਤੁਹਾਡੀ ਤੁਸੀਂ ਸਾਰੇ ਉਤਰ ਗਏ ਇੱਕ ਬੰਦੇ ਤੋਂ, ਉਹ ਉਤਰ ਗਿਆ, ਤੁਸੀਂ ਲੱਗ ਗਿਆ ਲੱਗਣਾ ਲੱਗ
ਕਿਹੜੇ ਬੰਦੇ ਉੱਤਰ ਗਏ ਆ, ਲਾਊਗਾ ਤਵਾ ਕਿਧਰ, ਮੈਨੂੰ ਲੱਗਦਾ ਲੱਗ ਗਿਆ ਉਧਰ। ਭੈਣ ਸਾਡੀ ਅਸਲ ਰਾਗੀ ਨੇ।
ਘਰਾੜਿਆਂ ਦੀ ਨਾ ਗੱਲ ਕਰੋ, ਤੁਸੀਂ ਛੱਤ ਲਾ ਲਿਓ ਚਾਹੇ।
ਥੱਕ ਕੇ ਵੀ ਨੀਂਦ ਆਈ ਦੀ ਹੈ।
ਨਾ ਨਾ, ਹਾਂ ਨਾ, ਘਰਾੜੇ ਵੱਜਣੇ ਵੀ ਜ਼ਰੂਰੀ ਆ।
ਅੱਛਾ, ਅੱਜ ਆਏਂ ਦੱਸ ਵੀ ਤੈਨੂੰ ਨਵੇਂ ਘਰ ਦੀ ਖੁਸ਼ੀ ਕਿੰਨੀ ਕੁ ਖੁਸ਼ੀ ਹੋਈ ਆ?
ਬਹੁਤ ਖੁਸ਼ੀ ਆ, ਮੈਨੂੰ ਤਾਂ ਚੈਨੀ ਮਿਲ ਗਈ।
ਚੈਨੀ ਮਿਲ ਗਈ, ਚੈਨੀ ਮਿਲ ਗਈ
ਕੀ ਮਿਲਿਆ ਕਿਤੇ ਨਹੀਂ ਚਾਹੀਦੀ ਕਹਿੰਦੀ ਚੈਨੀ ਮਿਲੀ ਆ ਬਸ।
ਨਾ, ਚੈਨ ਵੀ ਮਿਲ ਗਿਆ, ਨਵੇਂ ਘਰ ਨਵਾਂ ਘਰ ਮਿਲ ਗਿਆ, ਚੈਨ ਵੀ ਮਿਲ ਗਿਆ।
ਘਰ ਵੀ ਮਿਲ ਗਿਆ ਨਵਾਂ।
ਤੈਨੂੰ ਐਡੀ ਬੜੀ ਮਹਾਰਾਜ ਗੁਰੂ ਗੁਰੂ ਮਹਾਰਾਜ ਦੇ ਦਰਸ਼ਨ ਮਿਲੇ ਘਰ ਤੇ।
ਹਾਂ, ਚਰਨ ਪਏ ਮਹਾਰਾਜ ਦੇ।
ਵੀਰ ਜੀ ਵੀ ਆਏ ਸਾਨੂੰ ਹੋਰ ਵੀ ਬਹੁਤ
ਦੱਸ ਫਿਰ, ਦੱਸ ਫਿਰ, ਦੱਸ ਦੱਸ ਨਾ ਆਪਣੇ ਫਿਰ।
ਬਾਹਰ ਲੱਗੇ ਲੈ ਕੇ ਵੀ ਆ ਕੇ ਤੂੰ ਆ ਜੀ ਫਿਰ ਸੌ ਘੰਟਾ ਲਈ।
ਹਾਂ, ਫੜੀ
ਉਹ ਹੁਣ ਮੇਰੀ ਗੱਲ, ਮੈਂ ਪਹਿਲਾਂ ਵੀ ਇਹੀ ਗੱਲ ਲੱਗਿਆ ਤਾ ਕਹਿਣਾ, ਹਰ ਇੱਕ ਬੰਦਾ ਕੈਮਰੇ ਸਾਹਮਣੇ ਨਹੀਂ ਬੋਲ ਸਕਦਾ।
ਹਾਂ
ਹੁਣ ਭਾਜੀ ਦਾ ਕਹਿੰਦਾ ਤੂੰ ਕਰ ਜਿਹੜੀਆਂ ਗੱਲਾਂ ਕਰਨੀਆਂ, ਮੇਰੇ ਨਾਲ ਕੋਈ ਟੈਨਸ਼ਨ ਹੀ ਨਹੀਂ ਹੈਗਾ। ਹੈ ਭੈਣ ਸਾਡੀ ਜੱਗ ਜਾਂਦੀ ਥੋੜੀ ਜੀ, ਉੱਦਾਂ ਆਫ ਕੈਮਰੇ ਤੇ ਸਾਡੇ ਨਾਲ ਸਾਰੇ ਦੁੱਖ ਸੁੱਖ ਦੋਵੇਂ ਕੁੜੀਆਂ ਦੇ ਵਿਆਹ ਵੀ ਦੇਖ ਲਏ ਇਹਨਾਂ ਦੇ ਅਸੀਂ ਫੋਨ ਦੇ ਵਿੱਚ ਵਿੱਚ ਹੈਂ, ਕਿੱਦਾਂ ਕਿੱਦਾਂ ਇਹਨਾਂ ਨੇ ਇੰਗਲੈਂਡ 'ਚ ਕਰਿਆ।
ਉਹ ਗੱਲ ਹੁਣ ਆਇਆ ਮੈਂ ਤਾਂ
ਤਾਂ ਹੀ ਵੀ ਧੀ ਕੁੜੀ ਦੇ ਵਿਆਹ ਦੀ ਵੀ ਗੱਲ ਚੱਲੀ ਹੁਣ ਜੇ ਧੀ ਕੁੜੀ ਵਿਆਹੁਣੀ ਤਾਂ ਇੱਥੇ ਵਿਆਹੁਣੀ, ਵੀ ਜੇ ਮੁੰਡਾ ਇੰਗਲੈਂਡ ਦਾ ਵੀ ਹੋਇਆ ਨਾ ਉੱਧਰਲਾ ਗੋਰਾ, ਤਾਂ ਜੰਨ ਸਾਡੇ ਘਰ ਤੇ ਚੜ੍ਹ ਕੇ ਆ ਜੂਗੀ ਉਹਨੂੰ, ਕੋਈ ਚੱਕਰ ਨਹੀਂ ਹੈਗਾ ਵੀ ਪ੍ਰੋਗਰਾਮ ਇੱਥੇ ਹੀ ਰੱਖ ਲਿਓ। ਪਰ ਅਜੇ ਕੁੜੀ ਉੱਥੇ ਪੜ੍ਹਦੀ ਹੈ ਬਈ, ਉਹਦੀ ਛੇ ਸਾਲ ਦੀ ਪੜ੍ਹਾਈ।
ਨਹੀਂ, ਮੈਂ ਅਜੇ ਤਾਂ ਅਜੇ ਯੂਨੀਵਰਸਿਟੀ ਹੈ, ਹੁਣ ਸ਼ੁਰੂ ਹੋਈ ਹੈ ਸਾਲ ਬਾਹਰ ਆ ਗਿਆ।
ਹਾਂ, ਨਾ ਨਾ, ਪੜ੍ਹਨਾ ਜ਼ਰੂਰ।
ਅਜੇ ਨਹੀਂ ਪਤਾ ਨਹੀਂ ਉਹਦੇ ਕੀ ਸੁਪਨੇ ਨੇ, ਕਿਹੜੇ ਕਿਹੜਾ ਕੋਰਸ ਕਰਨਾ ਨੇ।
ਹਾਂ
ਜਿਹੜੀ ਮੈਂ ਦੋ ਤਿੰਨਾਂ ਬੜੀ ਤਾਂ ਚਲੋ ਨਹੀਂ ਹੁੰਦਾ ਬੜੀ ਬਾਹਰ ਹਰਸ਼, ਇਹ ਛੋਟੀ, ਇਹ ਤੋਂ ਵੱਡੀ ਕਿਰਨ, ਉਹਨੂੰ ਵੀ ਕਹਿੰਦੇ ਜਦ ਤੇਰੀ ਪੜ੍ਹਾਈ ਕੰਪਲੀਟ ਹੋ ਗਈ, ਉਹ ਤੋਂ ਬਾਅਦ ਇੱਕ ਸਾਲ ਦੇ ਵਿੱਚ ਵਿੱਚ ਤੇਰਾ ਵਿਆਹ ਕਰ ਦੇਣਾ।
ਹਾਂਜੀ ਹਾਂਜੀ, ਨਾ ਨਾ, ਠੀਕ ਹੈ, ਠੀਕ ਹੈ।
ਜੇ ਉਹ ਕਹਿੰਦੀ ਜਿੰਨਾ ਚਿਰ ਉਹ ਯੂਨੀਵਰਸਿਟੀ ਕਰਦੇ ਮੈਂ ਕੋਰਸ ਮੇਰੇ ਪੂਰੇ ਹੁੰਦੇ, ਮੈਨੂੰ ਉਹਨਾਂ ਚਿਰ ਕੋਈ ਕੁਛ ਨਾ ਟੈਨਸ਼ਨ ਦਿਓ।
ਹਾਂ, ਨਾ ਨਾ ਨਾ, ਸਹੀ ਗੱਲ। ਹਾਂਜੀ,
ਜਿੱਦਣ ਉਹਦਾ ਹੋ ਗਿਆ ਕੋਰਸ ਪੂਰਾ ਹੋਇਆ, ਉਹ ਕਹਿੰਦੀ ਠੀਕ ਹੈ, ਮੈਂ ਹੁਣ
ਨਾ ਮਾਂ ਬਾਪ ਨੂੰ ਤਾਂ ਫਿਕਰ ਹੁੰਦਾ ਆਪਣਾ ਧੀਆਂ ਦਾ ਵੀ ਇਹ ਭਾਈ ਆਪਣੇ ਆਪਣੇ।
ਹੁੰਦਾ ਵੀ ਹੁੰਦਾ ਕਿੱਦਾਂ ਨਹੀਂ। ਨਾਲੇ ਨਾਲੇ ਬਾਹਰਲੇ ਮੁਲਕਾਂ ਦੇ ਵਿੱਚ ਹੈ ਨਾ ਜਿਹੜਾ ਇੰਗਲੈਂਡ, ਕੈਨੇਡਾ, ਅਮਰੀਕਾ, ਇਹਦੇ ਇਟਲੀ 'ਚ ਵੀ, ਇਟਲੀ ਸਭ ਤੋਂ ਜ਼ਿਆਦਾ ਜ਼ਿਆਦਾ ਹੀ ਫਿਕਰ ਹੁੰਦਾ ਹੈ ਆਮ ਬੰਦੇ ਨੂੰ ਵੀ ਜਿਹੜੇ ਨਿਆਣੇ ਆ, ਜੇ ਆਪਾਂ ਨੂੰ ਉਹਨਾਂ ਦੀ ਉਮਰ ਸਾਂਭ ਲਈ
ਹਾਂਜੀ ਹਾਂਜੀ ਹਾਂ
ਤਾਂ ਮਾਂ ਬਾਪ ਔਖੀ ਆ, ਜੇ ਉਮਰ ਨਾ ਸਾਂਭੀ ਨਿਆਣੇ ਦੀ ਉਹਦੀ ਨਾ ਤੁਸੀਂ ਮਾਂ ਬਾਪ ਨੇ, ਫਿਰ ਸਮਝੋ ਮਾਂ ਬਾਪ ਰੂਲ ਨੇ।
ਹਾਂਜੀ ਹਾਂ ਹਾਂਜੀ, ਨਾ ਹਾਂ, ਗੱਲ ਸਹੀ ਹੈ। ਉੱਧਰਲਾ ਉੱਧਰਲਾ ਕੁਛ ਸਮਾਂ ਹੀ ਇੱਦਾਂ ਦਾ, ਚਾਹੇ ਟ੍ਰੈਂਡ ਲਾ ਲਓ, ਜੋ ਮਰਜ਼ੀ ਲਾ ਲਓ, ਵੀ ਜੇ ਇੱਕ ਵਾਰ ਬੱਚਾ ਹੱਥ ਤੇ ਨਿਕਲ ਗਿਆ ਤਾਂ ਨਿਕਲ ਗਿਆ।
ਹੋ ਗਿਆ। ਉਹਨੂੰ ਉਹਨੂੰ ਕੋਸ਼ਿਸ਼ ਕਰੋ ਹਮੇਸ਼ਾ ਹੀ ਉਹਨੂੰ ਨਾਲ ਰੱਖੋ ਆਪਣੇ, ਉਹਨੂੰ ਆਪਣੇ ਇੱਕ ਦਾਬੇ ਥੱਲੇ ਨਾ ਰੱਖੋ।
ਹਾਂ ਹਾਂ ਹਾਂਜੀ, ਨਾਲ ਮਤਲਬ ਗਾਈਡ ਕਰਨ ਦਾ ਕਹਿਣ ਦਾ ਭਾਵ ਗਾਈਡ ਕਰਨਾ, ਕੀ ਮਾੜਾ ਕੀ ਚੰਗਾ, ਆਪਣੀ ਧੀ ਭੈਣ ਨੂੰ ਅਸੀਂ ਸਮਝਾਉਣਾ।
ਗਾਈਡ ਕਰਨ ਦਾ ਮਤਲਬ ਜੇ ਅਸੀਂ ਉਹਨੂੰ ਸਮਝਾਉਣਾ, ਉਹਨੂੰ ਸਮਝਾਉਣਾ ਹੀ ਆ,
ਹਾਂ, ਅਸੀਂ ਸਮਝਾਉਣਾ, ਕਿਸੇ ਨੇ ਥੋੜ੍ਹਾ ਸਮਝਾਉਣਾ।
ਉਹਨੂੰ ਦੱਸਣਾ ਵੀ ਜਿੱਥੇ ਜਾਣਾ ਹੈ ਜਾਂ ਕਿੱਦਾਂ ਜਾਣਾ ਹੈ, ਕਿੱਦਾਂ ਕਿਸੇ ਨਾਲ ਬੈਠਣਾ ਹੈ, ਕਿਸ ਤਰ੍ਹਾਂ ਦੇ ਬੰਦਿਆਂ ਨੂੰ ਮਿਲਣਾ ਹੈ, ਸਕੂਲ 'ਚ ਵੀ, ਕਾਲਜ ਵੀ, ਯੂਨੀਵਰਸਿਟੀ ਜਿੱਥੇ ਵੀ।
ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ,
ਉਹ ਫਿਰ ਕਦੇ ਵੀ ਕੋਈ ਨਿਆਣਾ ਨਾ ਮਾਂ ਬਾਪ ਦੀ ਗੱਲ ਉੱਪਰ ਉਹ ਨਹੀਂ ਕਰਦਾ, ਇਗਨੋਰ ਨਹੀਂ ਕਰਦਾ, ਉਹ ਮੰਨਦਾ ਤੇ ਉਹਨੂੰ ਪਤਾ ਲੱਗ ਜਾਂਦਾ ਕਿ ਵੀ ਇਹ ਫਿਰ ਉਹਨੂੰ ਪਤਾ, ਉਹ ਦੇਖਦਾ ਦੂਜਿਆਂ ਨੂੰ ਵੀ ਉਹ ਦੂਜੇ ਕੀ ਕਰਦੇ ਆ, ਮੇਰੇ ਮਾਂ ਬਾਪ ਜਿਹੜੀ ਗੱਲ ਕਹਿੰਦੇ ਆ ਉਹ ਸਹੀ ਆ, ਉਹ ਹੋ ਰਹੀ ਆ, ਫਿਰ ਉਹ ਪਿੱਛੇ ਹਟ ਜਾਂਦਾ, ਉਹ
ਅਨਗੌਰ ਨਹੀਂ ਕਰਦਾ। ਹਾਂ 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 ਹਾਂ, ਨਾ ਨਾ ਨਾ, ਬਹੁਤ ਵਧੀਆ ਭਾਜੀ, ਬਹੁਤ ਬਹੁਤ ਵਧੀਆ, ਬਹੁਤ
ਪਿੱਛੇ ਹਟ ਜਾਂਦਾ ਉਸ ਚੀਜ਼ ਤੋਂ।
ਚਲੋ ਆਪਾਂ ਹੁਣ ਇਸ ਚੀਜ਼ ਤੋਂ ਸੁਖੀ ਆ ਬਹੁਤ, ਮਹਾਰਾਜ ਨੇ ਇੰਨਾ ਆਨੰਦ ਦਿੱਤਾ ਹੋਇਆ ਨਾ, ਨਿਆਣਿਆਂ ਵੱਲੋਂ ਕੋਈ ਸ਼ਿਕਾਇਤ ਨਹੀਂ ਹੈਗੀ ਅੱਜ ਨਾ ਉੱਥੇ ਨਾ ਉੱਥੇ ਨਾਲ ਸਾਡੇ ਆ ਭਾਣਜੇ ਨੇ, ਭਾਣ ਭਾਣਜੀਆਂ ਸੀਗੀਆਂ ਇੱਥੇ ਇੱਥੇ ਜੰਮ ਕੇ ਗਈਆਂ ਨੇ ਭਾਣਜੀਆਂ, ਇਸੇ ਘਰ 'ਚ ਪੜ੍ਹ ਕੇ ਬਣ ਕੇ ਗਈਆਂ ਨੇ।
ਹਾਂ, ਨਾ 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 ਹੋਵੇ ਵੀ ਨਾ, ਹੋਵੇ ਵੀ ਨਾ ਅੱਗੇ ਕਿਸੇ ਨਾਲ ਵੀ ਨਾ ਹੋਵੇ। ਹਾਂਜੀ ਹਾਂਜੀ ਹਾਂਜੀ।
ਕਿਸੇ ਵੱਲੋਂ ਕੋਈ ਸਾਨੂੰ ਸ਼ਿਕਾਇਤ ਨਹੀਂ ਆਈ ਹੈਗੀ ਆਪਣੇ ਕਿਸੇ ਪਰਿਵਾਰ ਵੱਲੋਂ, ਕਿਸੇ ਵੱਲੋਂ।
ਨਾ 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 ਨਾ।
ਬਹੁਤ ਵਾਹਿਗੁਰੂ ਦਾ ਸ਼ੁਕਰ ਹੈ।
ਜੇ ਆਪਣੇ ਰਸਤੇ ਸਹੀ ਆ ਭਾਜੀ ਤਾਂ ਸਾਰਾ ਕੁਝ ਸਹੀ ਹੈ। ਜੇ ਅਸੀਂ ਆਪ ਗਲਤ ਹੋਊਗੇ ਨਾ ਤਾਂ ਜਵਾਕਾਂ ਨੂੰ ਅਸੀਂ ਕੁਝ ਵੀ ਨਹੀਂ ਕਹਿ ਸਕਦੇ।
ਹੁਣ ਹੈਗੇ ਬੰਦੇ ਉੱਥੇ ਬਹੁਤ ਬਾਈ ਇੰਗਲੈਂਡ 'ਚ ਜਿਨ੍ਹਾਂ ਨੇ ਕੰਮ ਬਾਰਾਂ ਘੰਟੇ ਮੈਂ ਵੀ ਕਰਦਾ, ਬਾਰਾਂ ਘੰਟੇ ਕੰਮ ਕਰਦਾ,
ਹਾਂਜੀ
ਟਾਈਮ ਤਾਂ ਹੋਊਗਾ
ਉਹਨਾਂ ਨੇ ਐਤਵਾਰ ਵੀ
ਹਾਂਜੀ
ਜਿਹੜਾ ਟਾਈਮ ਆਊਗਾ।
ਨਹੀਂ ਛੱਡਣਾ, ਸ਼ਨੀਵਾਰ ਵੀ ਨਹੀਂ ਛੱਡਣਾ, ਨਿਆਣਿਆਂ ਕੋਲ ਤਾਂ ਜਾਣਾ ਹੀ ਨਹੀਂ।
ਹਾਂਜੀ
ਜਦ ਘਰ ਹੀ ਨਹੀਂ ਰਹਿਣਾ ਬੱਚਿਆਂ ਕੋਲ ਨਾ ਆਪਣੀ ਫੈਮਿਲੀ ਦੇ ਵਿੱਚ, ਫਿਰ ਫੈਮਿਲੀ ਕਿੰਨਾ ਕੁ ਪੁੱਛੂਗੀ ਤੁਹਾਨੂੰ?
ਹਾਂਜੀ। ਹਾਂ ਨਾ ਗੱਲ ਸਹੀ, ਜਾਂ ਟਾਈਮ ਹੀ ਨਹੀਂ ਦੇਣਾ ਫੈਮਿਲੀ ਨੂੰ।
ਹੁਣ ਤੁਸੀਂ ਹੁਣ ਤੁਸੀਂ ਆਏ ਹੋ, ਤੁਸੀਂ ਭੈਣ ਜੀ ਨਾਲ ਲੈ ਕੇ ਆਏ, ਨਾਲ ਨਿਆਣੇ ਲੈ ਕੇ ਆਏ ਛੋਟੇ ਜਿਹੇ।
ਹਾਂਜੀ
ਜੇ ਤੁਸੀਂ ਇਹਨੂੰ ਕਹਿੰਦੇ ਸਾਡੇ ਨੂੰ ਕਿੱਥੇ ਰਹਿਣ ਦੇ, ਆਪਾਂ ਚੱਲਦੇ ਦੋਵੇਂ, ਆਪਾਂ ਚੱਲਦੇ ਘੁੰਮਣ ਫਿਰਨ, ਆਪਾਂ ਮਾਰਦੇ ਅਸੀ ਤੇ ਹੋਰ ਹੌਲੀ ਹੌਲੀ ਵੱਡੀ ਵੱਡੀ ਹੋ ਗਈ, ਜੋ ਉਹਨੇ ਵੱਡੀ ਹੋਣਾ ਸੀ ਨਾ, ਉਹ ਗੱਲਾਂ ਇਹਦੇ ਦਿਮਾਗ 'ਚ ਰਹਿ ਗਈਆਂ ਨੇ।
ਹਾਂ ਹਾਂ, ਉਹ ਗੱਲਾਂ ਦਿਮਾਗ 'ਚ ਰਹਿੰਦੀਆਂ, ਸਾਰਾ ਕੁਛ ਆ, ਮੈਂਬਰੀ ਦਿਮਾਗ ਸਾਰਾ ਕੁਛ ਹੈ।
ਉਹਨੇ ਨਿਆਣਾ ਬਹੁਤ ਸ਼ਿਕਾਇਤ ਕਰਦਾ ਇਹ ਗੱਲ ਦੀ।
ਮੈਂ ਤਾਂ ਹੀ ਕਹਿੰਦਾ ਵੀ ਜੇ ਅਸੀਂ ਸਹੀ ਆ ਤਾਂ ਸਾਡਾ ਜਵਾਕ ਵੀ ਸਹੀ ਆ, ਜੇ ਜੇ ਅਸੀਂ ਗਲਤ ਰਸਤੇ ਪਰ ਚੱਲ ਪਏ ਤਾਂ ਜਵਾਕਾਂ ਨੇ ਤਾਂ ਆਟੋਮੈਟਿਕਲੀ ਜਾਣਾ, ਅਸੀਂ ਰੋਕ ਵੀ ਨਹੀਂ ਸਕਦੇ।
ਹੁਣ ਹੁਣ ਤੁਸੀਂ ਇੱਧਰ ਦੇਖਿਆ, ਤੁਸੀਂ ਕਿਹਾ ਵੀ ਇਹ ਬਹੁਤ ਪੰਜਾਬੀ ਬੋਲਦੀ ਆ, ਤੱਤੀ ਆ ਕਿ ਚਾਹ, ਇਹ ਤਾਂ ਬਹੁਤ ਪਿਓਰ ਬੋਲਦੀ ਆ ਪੰਜਾਬੀ, ਤਾਂ ਪਤਾ ਹੀ ਨਹੀਂ, ਕਹਿੰਦੇ ਨਹੀਂ ਵੀ ਇਹ ਉੱਧਰ ਤੇ ਜੰਮੀਆਂ ਨੇ ਉੱਧਰ ਤੇ।
ਹਾਂ ਹਾਂ ਵੀ ਹਾਂ ਉੱਧਰ ਤੇ ਇੰਗਲੈਂਡ ਦੀ ਜੰਮ ਪਲ ਹੈ ਸਮਝ ਲਓ, ਚਾਹੇ ਅਮਰੀਕਾ 'ਚ, ਸੌਰੀ ਇਟਲੀ 'ਚ ਜੰਮੀ ਹੈ।
ਹਾਂ ਬਿਲਕੁਲ ਬਿਲਕੁਲ।
ਹਾਂ, ਬਾਕੀ ਜੇ ਤੁਸੀਂ ਘਰ ਦੇ ਵਿੱਚ ਵਿਚਰਦੇ ਤੇ ਉਸ ਹਿਸਾਬ ਨਾਲ ਤਾਂ ਹੀ ਸਿੱਖੇ ਸਾਰਾ ਕੁਝ।
ਅੰਦਰ ਸੋਚ ਪਈ ਆ ਬਾਲਟੀ, ਸੋਚ ਪਈ ਆ ਬਾਲਟੀ।
ਹਾਂ ਜੀ।
ਚਲੋ ਹੁਣ
ਹੋਰ ਭਾਈ ਅਮਨ ਕੀ ਨਾਮ ਤੇਰਾ? ਗਗਨ।
ਗਗਨ।
ਕੋਈ ਬੁਲਾ ਸਤਿ ਸ਼੍ਰੀ ਅਕਾਲ, ਤੇਰੀ ਨਣਦ ਨੇ ਵੀ ਸਾਡਾ ਤੈਨੂੰ ਦੇਖਣਾ ਉੱਥੇ, ਉਹਨਾਂ ਨੇ ਉਹਨਾਂ ਅੱਗੇ ਵੇਟ ਕਰਨੀ ਆ, ਅੱਜ ਹੀ ਵੇਟ ਕਰਨੀ ਉਹਨਾਂ ਨੇ ਸ਼ਾਮ ਨੂੰ।
ਅਮਨ ਨੇ ਦੇਖਣਾ ਭਾਈ।
ਅਮਨ ਦੇਖਦੀ ਆ ਬਲੌਗ।
ਮੈਨੂੰ ਪਾਇਆ ਸੀ ਅਮਨ ਨੇ ਉਦੋਂ ਜਦੋਂ ਤੁਸੀਂ ਗਏ ਤੇ ਉਹਨੇ ਮੈਨੂੰ ਵੀਡੀਓ ਪਾਈ, ਮੈਂ ਕਿਹਾ ਬਾਅਦ ਚ ਜਦ ਮੈਂ ਦੇਖਿਆ, ਮੈਂ ਕਿਹਾ ਮਾਮਾ ਜੀ ਨੂੰ ਉੱਥੇ ਜਾ ਕੇ ਰਾਤ ਮੈਨੂੰ ਸਵੇਰੇ ਪਾਈ ਵੀਡੀਓ ਜਦੋਂ ਗਿਆ ਰਾਤ ਨੂੰ।
ਆਹੋ
ਉਧਰ ਕਹਿਣ ਤੇ ਕਹਿੰਦੇ ਵੀ ਜਾਣਾ ਚੱਲ ਪਏ।
ਚਲੋ
ਹਾਂਜੀ ਬੋਲੋ।
ਉਧਰ ਉਧਰ ਬੈਠਾ ਸਾਡਾ ਛੋਟਾ ਭਰਾ, ਇਹ ਇਹ ਵਿਚਾਰਾ ਭਗਤ ਇਹਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ।
ਹੈਪੀ ਜਦੋਂ ਬਾਲਟੀ ਆਊ
ਚੱਲੀਏ ਫਿਰ ਆਪਾਂ ਹੁਣ, ਨਿਕਲੇ ਲੈ ਕੇ ਵਾਹਿਗੁਰੂ ਤੋਂ ਨਾ।
ਚਲੋ ਜੀ।
ਚੱਲ ਮਿਲ ਭੈਣ ਨੂੰ ਤੂੰ ਇੱਧਰ। ਉਹਨਾਂ ਨੇ ਭਰਤਾ ਜੀ ਸੰਧਾਰੇ ਵਾਲਾ ਡੱਬਾ ਭਰਤਾ ਇੱਕ। ਹਾਂ
ਹਾਂਜੀ ਆਓ ਭਾਈ, ਤੁਹਾਡਾ ਸੰਧਾਰੇ ਵਾਲਾ ਡੱਬਾ ਪਿਆ, ਉਹ ਲੈ ਕੇ ਜਾਣਾ।
ਹਾਂ ਇੱਕ ਹਾਂ
ਕੱਪੜੇ ਲੀੜੇ ਦਾ ਵਿਹਾਰ ਅਸੀਂ ਕੋਈ ਨਹੀਂ ਕੀਤਾ,
ਹਾਂ, ਉਹ ਲੋੜ ਵੀ ਨਹੀਂ ਬਥੇਰੇ ਇਹਨਾਂ ਕੋਲ, ਉਹ ਕੋਈ ਲੋੜ ਵੀ ਨਹੀਂ ਹੈ ਕੱਪੜੇ ਕੁੱਪੜੇ ਵਾਲਾ।
ਉਹ ਬਾਅਦ ਕੱਪੜਾ ਲੀੜੇ ਦਾ ਵਿਹਾਰ ਕੋਈ ਨਹੀਂ ਕਰਦਾ ਹੈ।
ਹਾਂ,
ਡੱਬਾ ਤੈਨੂੰ ਪਤਾ
ਕਿਹੜਾ ਡੱਬਾ ਖੋ ਕੇ ਤੁਹਾਡਾ?
ਸਮਾਨ ਤੇ ਆਈ ਆ।
ਮਠਿਆਈ ਵਾਲਾ ਡੱਬੇ ਮੇਰੇ ਗੱਡੀ 'ਚ ਰੱਖਤੇ ਜੀ ਮੈਂ ਆਪਣੇ। ਹਾਂ,
ਠੀਕ ਹੈ ਜੀ,
ਨਹੀਂ, ਉਹ ਦੂਜਾ ਵੱਡਾ ਬਾਕਸ ਦੇ ਮੇਰਾ।
ਵੱਡਾ ਬਾਕਸ ਤਾਂ ਪਿਆ ਤੁਹਾਡੇ ਕੋਲ, ਦੇਖੋ।
ਉਹ ਲੈ।
ਧਰਤੀ ਤੇ ਨਹੀਂ ਨਾ ਦੇਖੋ, ਉੱਤੇ ਦੇਖਦੇ ਹੈਗੇ ਜੇ।
ਜਗ੍ਹਾ ਥੱਲੇ ਰੱਖੀ ਹੋਈ ਆ।
ਇਹ ਸੰਧਾਰੇ ਦਾ ਭਰਤਾ ਜੀ ਬਾਕਸ ਇਹਨਾਂ ਨੇ, ਕਹਿੰਦੇ ਵੀ ਹੁਣ ਇੱਕ ਆ ਭਰਤਾ ਝੋਲਾ ਇੱਧਰ, ਇਹਦੇ 'ਚ ਮਠਿਆਈ ਵਿੱਚ ਰਾਸਣ, ਸੌਣ ਦਾ ਸੰਧਾਰਾ ਨਹੀਂ ਹੈਗਾ ਇਹ, ਇਹ ਭਾਦੋ ਦਾ ਸੰਧਾਰਾ ਲੈ ਲਾ।
ਜਦ ਬਾਹਰ ਤੇ ਆਉਣਾ ਜ਼ਿਆਦਾ ਦੇਣਾ ਤਾਂ ਅਗਲਿਆਂ ਨੇ ਪਹਿਲੇ ਪਹੁੰਚਾ ਦਿੰਦੇ।
ਹਾਂ
ਜਦੋਂ ਅਸੀਂ ਬਾਹਰੋਂ ਆਵਾਂਗੇ ਤਾਂ ਫੇਰ ਨਹੀਂ ਆਗੇ ਸੰਧਾਰਾ ਜੀ।
ਹਾਂ,
ਹੁਣ ਹੁਣ ਅਗਲੀ ਵਾਰੀ ਭਾਈ ਤੈਨੂੰ ਖਾਣ ਦੇ ਵਿੱਚ ਤੇਰੇ ਪਹੁੰਚਾ ਹੋਊਗਾ, ਉਹ ਜਿਹੜਾ ਮਰਜ਼ੀ ਕਰੀਏ।
ਹਾਂ ਨਾ ਨਾ ਕੋਈ ਨਹੀਂ, ਚਲੋ ਫਿਰ, ਚਲੋ ਲੋ ਵਾਹਿਗੁਰੂ ਦਾ ਨਾਂ ਚੱਲੀਏ ਆਪਾਂ। ਭਾਜੀ ਦਾ ਜੀ ਆ ਝੂਮਰ ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਜੀ ਇਹ।
ਸੰਡਣਾ ਕਰੇ ਪ੍ਰਮਾਤਮਾ ਤਰੱਕੀਆਂ ਵਾਸਤੇ, ਠੀਕ ਨਹੀਂ ਗੱਲ?
ਹਾਂ ਹਾਂ, ਏਦਾਂ ਹੀ ਰੌਣਕਾਂ ਲੱਗਦੀਆਂ ਰਹਿਣ ਇੱਥੇ।
ਇਹ ਪ੍ਰੋਗਰਾਮ ਪ੍ਰੋਗਰਾਮ ਫੇਰ ਕਰਦਾ ਅਸੀਂ, ਫੇਰ ਅਸੀਂ ਆਈਏ, ਠੀਕ ਹੈ?
ਹਾਂ,
ਫੇਰ ਅਸੀਂ ਜਿਹੜੇ ਖੂਬ ਪਾਈਏ।
ਅੱਜ ਗਿੱਧਾ ਪਾਇਆ, ਫਿਰ ਭੰਗੜਾ ਪਾਈਏ। ਹੈਂ, ਫਿਰ ਭੰਗੜਾ ਪਾਈਏ ਨਾ।
ਸਹੀ ਗੱਲ ਨਹੀਂ, ਹੋਰ ਜ਼ਿਆਦਾ ਪਾਈਏ।
ਹਾਂ, ਤੁਸੀਂ ਹੁਣ ਆਹ ਪਾਣੀ ਦੀ ਬੋਤਲ ਇੱਕ ਇੱਕ ਨਾਲ ਚੱਕ ਲਓ, ਕੰਜੂਸੀ ਨਹੀਂ ਵਰਤਣੀ ਹੈਗੀ, ਜਿਹੜੀ ਚੀਜ਼ ਦੀ ਲੋੜ ਆਪਣੀ ਲੈ ਜਿਓ, ਹੁਣ ਐ ਨਹੀਂ ਕਰਨਾ ਹੈਗਾ।
ਨਾ ਕੋਈ ਨਾ, ਸਾਰੇ ਨੇੜੇ ਹੀ ਆ।
ਉਹ ਹਾਂ, ਪਹਿਲਾਂ ਉੱਥੇ ਵੀ ਜਾਣਾ ਹਨਾ।
ਗੱਲ ਸੁਣੋ ਭਾਈ, ਹਾਂ ਹੁਣ ਕੀ ਬੋਲਦਾ ਮੇਰੇ ਸਾਹਮਣੇ ਮੈਂ ਦੱਸਣਾ ਸੀ ਵੀ ਜੋ ਗੁੱਸਾ ਪਾਣੀ ਤਾਂ ਪੀ ਲਈ ਜਿਹੜਾ ਬੜੇ ਗੁੱਸਾ ਕਹਿੰਦਾ ਕਿ ਇੱਥੇ ਕੱਢ ਕੇ ਜਾਈ, ਰਾਹ 'ਚ ਨਹੀਂ ਕੁੜੀ ਨੂੰ ਸਾਡੀ ਕੋਲ ਆਉਣਾ।
ਹਾਂਜੀ, ਮੈਂ ਤਾਂ ਮੈਂ ਤਾਂ ਕੰਮ ਪਾਣੀ ਦੀ ਬੋਤਲ ਚੱਕ ਲੈ ਚੱਲਦਾ। ਨਾ ਨਾ ਨਾ,
ਦੇਖ ਲਈ।
ਉਹ ਸਹੁਰੇ ਮੈਂ ਪਤਾ ਕੀ ਕਹਿੰਦਾ
ਡੰਡਾ ਉੱਥੇ ਫਿਰੂ ਫਿਰ।
ਨਹੀਂ ਫਿਰ ਅਸੀਂ ਸਾਨੂੰ ਫਿਰ ਤੂੰ ਮਗਰ ਬਾਅਦ ਪਰ ਫੋਨ ਬਾਅਦ ਫੋਨ ਤੇ ਦੱਸਦੀ ਸਾਨੂੰ।
ਨਾ ਮੈਂ ਫੋਨ ਤੇ ਦੱਸ ਦੂੰਗੀ, ਵੀਡੀਓ ਵੀ ਆ, ਤੁਸੀਂ ਜਦੇ ਆ ਜਿਓ।
ਨਾ, ਮੈਂ ਤਾਂ ਪਾਣੀ ਦੀ ਬੋਤਲ ਚੱਕੀ ਜੀ, ਸਹੁਰੇ ਘਰ ਜਵਾਈ ਡੈਸ਼, ਭੈਣ ਘਰ ਭਾਈ ਡੈਸ਼। ਹੁਣ ਭਾਈ ਮੈਂ ਪਾਣੀ ਜੋਗੀ ਰਹਿ ਗਿਆ।
ਨਹੀਂ ਵੀ ਤੂੰ ਆਏਗਾ ਫਿਰ ਤੇਰੀ ਤਾਂ ਇੰਨੀ ਆ ਭਗਤ ਕਰੂੰਗਾ ਹੁਣ ਸ਼ਾਮ ਨੂੰ ਤੂੰ ਕਹੇ ਤੂੰ ਮੈਂ ਆਪਣਾ ਤੂੰ ਬਣ ਸਹੀ ਉਸ ਲਾਈਨ 'ਚ ਤੂੰ ਹੈ ਨਹੀਂ,
ਹਾਂ ਹਾਂ, ਨਹੀਂ ਮੈਂ ਹੈ ਨਹੀਂ ਉਹ ਲਾਈਨ 'ਚ,
ਤੂੰ ਜਾਇਆ ਉਸ ਲਾਈਨ 'ਚ ਹੈ ਨਹੀਂ, ਉਹ ਦੱਸ ਸੀ।
ਉਹ ਲਾਈਨ 'ਚ ਹੈ ਨਹੀਂ। ਬਾਕੀ ਗੱਲ ਸਹੀ ਆ। ਆ ਤੁਹਾਡਾ ਸਾਰੇ ਪੀਵੀਸੀ ਵਾਲਾ ਕੰਮ ਹੋਇਆ ਵਾ ਨਾ ਜੀ, ਸਾਰੇ ਟੋਟਲੀ ਆ ਪੀਵੀਸੀ ਜਿਹੜੀ ਲਾਈ ਵੀ ਤੁਸੀਂ, ਮੈਂ ਸਾਰੀ ਤੁਸੀਂ ਕੰਧਾਂ ਤਾਂ ਪਿੱਛੇ ਕਵਰ ਕਰੇ ਦਿੱਤੀ ਆ, ਰੰਗ ਵਾਲਾ ਦਾ ਕੰਮ ਨਿਬੇੜੇ ਦਿੱਤਾ ਵੀ ਮੁੜ ਕੇ ਕਦੇ ਰੰਗ ਕਰਨ ਦੀ ਲੋੜ ਹੀ ਨਾ ਪਵੇ।
ਹਾਂ ਹਾਂ ਸਭ ਨੂੰ ਵੇੜਤਾ ਕਮਰਾ ਰੰਗ ਦਾ ਜੀ। ਬੈਕ ਸਾਈਡ ਤੇ ਰੰਗ ਕਰਨਾ ਪੈਂਦਾ, ਉਹਦਾ ਵੀ ਮੇਰੀ ਸਲਾਹ ਅਗਲੀ ਵਾਰੀ ਆ ਕੇ ਉੱਥੇ ਟੈਲੇ ਲਵਾ ਦੇਣੀ ਮਗਰ ਜੀ।
ਹਾਂ, ਟਾਈਲਾਂ ਹੀ ਲਾ ਦਿਓ।
ਬੂਰੇ ਵਾਲਾ ਥੋੜਾ ਜਿਹਾ ਉਹ ਉੱਥੇ ਉਹ ਰਹਿੰਦਾ, ਆਹ ਜਿਹੜੀ ਰਹਿੰਦੀ ਆ ਆਹ ਕੰਧ ਆਹ ਆਹ ਇਹਨੂੰ ਆ ਹੁਣ ਪੰਜਾਂ ਚੌਂ ਮਹੀਨਿਆਂ ਤੱਕ ਇਹਦੀ ਪੀਸ ਲਾ ਸਾਰੀ ਰੰਗ ਦਾ ਕੰਮ ਖਤਮ।
ਹਾਂ ਹਾਂਜੀ, ਹਾਂ ਹਾਂ, ਨਾ ਨਾ ਟੈਨਸ਼ਨ ਫਰੀ। ਇਹ ਥੋੜਾ ਜਿਹਾ ਜਵਾਕਾਂ ਜਵੂਕਾਂ ਦਾ ਹੁੰਦਾ ਇਹਨੂੰ ਪੀਵੀਸੀ ਨੂੰ ਵੀ ਵਿੱਚ ਤਿੱਖੀ ਚੀਜ਼ ਮਾਰਤੀ ਜਵਾਕ ਨੇ ਕਿਸੇ ਨੇ।
ਇਹ ਤਾਂ ਮੋਟੀ ਬਹੁਤ ਹੈ, ਇਹਦੀ ਤੇ ਕੀ ਤਾਂ ਮੇਖ ਨਹੀਂ ਲੱਗਦੀ ਇਹ ਤਾਂ ਇਹ ਤਾਂ ਯਾਰ ਉਹ ਨਹੀਂ, ਇਹ ਤਾਂ ਏਡੇ ਏਡੇ ਮੋਟੀਆਂ ਪਲਾਈਆਂ ਲੱਗੀਆਂ ਹੋਈਆਂ, ਮਹਿੰਗੀ ਲੱਗੀ ਆ ਬਹੁਤ ਹੈ ਨਾ ਭਾਈ, ਇਹ ਮੋਟੀ ਹੈ ਨਾ ਆ ਪਲਾ ਜੀ ਪਲਾਈਆਂ
ਅੱਛਾ ਜੀ, ਹਾਂ ਹਾਂ ਹਾਂਜੀ,
ਕਹਿੰਦੀ ਵੀ ਅੰਮ੍ਰਿਤਸਰ ਦਾ ਦੱਸੋ ਮੈਨੂੰ। ਇਕੱਠੇ ਹੋ ਕੇ ਜਾਵਾਂਗੇ। ਹਰੀ ਵਾਲੀ ਭਾਬੀ ਨੂੰ ਵੀ ਕਹਿ ਲਿਆ ਸਲਾਹ ਕਰਨੀ। ਅੰਮ੍ਰਿਤਸਰ।
ਚਲੋ ਜੀ ਚਲੋ ਜਿੱਦਾਂ ਉਹ।
ਦੱਸ। ਹਾਂ, ਤੁਸੀਂ ਤੁਸੀਂ ਦੇਖੋ, ਇਹਨੂੰ ਦੇਖੋ, ਪ੍ਰੀਤ ਦੇ ਪੇਪਰ ਸ਼ੁਰੂ ਹੋਣੇ ਵਾਲੇ ਆ, ਇਹਨੂੰ ਜਿਹੜਾ ਦਿਨਾਂ ਦਾ ਵਿੱਚ ਛੁੱਟੀਆਂ ਦਾ ਗੈਪ ਹੋਊਗਾ ਉਹਦੇ ਵਿੱਚ ਪ੍ਰੋਗਰਾਮ ਬਣਾ ਲਓ।
ਹਾਂ, ਕੁਛ ਫਿਰ ਜਾਸਮੀਨ ਦਾ ਵੀ। ਨਹੀਂ, ਜਾਸਮੀਨ ਦਾ ਵੀ ਆ ਜਾਣਾ ਮੈਂ ਕਿਹਾ ਮੂਹਰੇ ਟਾਈਮ ਉਸ ਹਿਸਾਬ ਨਾਲ
ਉਹ ਜਾਂ ਹਾਂ, ਉਸ ਹਿਸਾਬ ਨਾਲ ਬਣਾ ਲਓ।
ਦੇਖ ਲਓ ਮੰਗਲਵਾਰ ਨੂੰ।
ਅੱਛਾ ਗੱਲ ਸੁਣੋ ਬਾਈ, ਮਾੜਾ ਜਿਹਾ ਕਿਹੜਾ ਨਾ ਦੋ ਕੁ ਮਿੰਟ ਆਪਾਂ ਬਾਪੂ ਕੋਲ ਤਾਂ ਆਉਣਾ, ਉਹਨੂੰ ਉਹਨੂੰ ਲੈ ਲਾ ਵੀਡੀਓ 'ਚ।
ਚਲੋ ਚਲੋ,
ਆਪਣਾ ਬਜ਼ੁਰਗ ਆਪਣਾ ਸਿਆਣਾ,
ਹਾਂਜੀ, ਆ ਉਧਰ ਕੋਠੀ
ਨਾ ਨਾ ਚਲੋ ਚਲੋ ਚਲੋ, ਅਸੀਂ ਆਏ ਫਿਰ।
ਇਹ ਆਖਰੀ ਆਖਰੀ ਨਿਸ਼ਾਨੀ ਆਪਣੇ ਕੋਲ ਰਹਿ ਜਾਣੀ ਹੋਵੇ,
ਹਾਂ, ਚਲੋ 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 ਚਲੋ, ਉਧਰ ਹੀ ਮਿਲਦੇ ਜੀ ਤੁਹਾਨੂੰ ਚੱਲ ਕੇ ਹੁਣ।
ਇਹ ਆਖਰੀ ਨਿਸ਼ਾਨੀ ਆਪਣੇ ਕੋਲ ਰਹਿ ਜਾਣੀ ਆ। ਲਿਆ ਸੰਧਾਰਾ ਸੰਧਾਰਾ ਤੁਹਾਡਾ ਮੈਂ ਚੱਕਦਾ।
ਸੁਧਾਰਾ ਦਾ ਫਿਰ ਤੁਸੀਂ ਉਹ ਚੱਕੂਗੇ ਹੁਣ, ਭਾਈਓ ਲੈ ਕੇ ਜਾਂਦਾ ਹੁੰਦਾ ਸੁਧਾਰਾ ਦਾ।
ਰੀਤ ਦੇ ਬੂਟ ਪਾਉਣੇ ਪੈਣੇ ਤੁਹਾਨੂੰ।
ਹਾਂ ਹਾਂ, ਮੈਂ ਵੀ ਆਪਣੇ ਬੂਟ ਪਾਉਣੇ ਜੀ, ਮੈਂ ਵੀ ਨੰਗੇ ਪੈਰੇ ਆ
ਹਾਂ ਤਾਂ
ਠੀਕ ਹੈ ਜੀ।
ਮੈਂ।
ਇੱਥੇ ਰੋਕ ਲਓ, ਵਿੱਚ ਕਿਤੇ ਗਾਹਾਂ ਜਾ ਕੇ ਖੋਲ ਲਿਓ।
ਹਾਂ ਚਲੋ ਆ ਜਾਓ।
ਹਾਂ ਨਿਕਲੋ।
ਲੋ ਜੀ, ਪਹੁੰਚ ਗਏ ਅਸੀਂ ਬੜੇ ਭਰਾ ਦੇ ਘਰ 'ਚ ਤੁਹਾਡੇ 'ਚ ਹੈਂ।
ਬੜੇ ਭਾਈ ਦੇ ਘਰ। ਬੜੇ ਭਾਈ
ਹੈਂ ਤੇ ਇਹ ਤਾਂ ਮੈਂ ਕਹਿੰਦਾ ਤਿੰਨ ਮੰਜ਼ਿਲੀ ਕੋਠੀ ਬੜੀ ਬਾਹਰ ਤੇ ਤਾਂ।
ਇਹ ਵੱਡੀ ਭਾਈ ਹੈ।
ਹਾਂ, ਇਹ ਕਿੱਥੇ, ਇਹ ਵੀ ਉ- ਉਰੀ ਹੈ ਕਿ ਬਾਹਰ ਹੈ?
ਇਹ ਇਟਲੀ 'ਚ ਅਸੀਂ ਇਕੱਠੇ ਸਾਰੇ ਪਰਿਵਾਰ, ਮੈਂ ਇਟਲੀ 'ਚੋਂ ਇੰਗਲੈਂਡ 'ਚ ਆ ਗਿਆ, ਇਹ ਇਟਲੀ 'ਚ ਨੇ ਵੀ।
ਅੱਛਾ ਅੱਛਾ ਅੱਛਾ
ਇਹ ਆਏ ਹੁਣ ਪਾਪਾ ਬਿਮਾਰ ਆ ਸਾਡਾ, ਠੀਕ ਨਹੀਂ ਗਾ, ਸਿਆਣਾ ਹੈ, ਤੇ ਉਹਦੇ ਕਰਕੇ ਤੁਸੀਂ ਉਦੋਂ ਤਾਂ ਬਾਅਦ 'ਚ ਆਏ ਤਾਂ ਉੱਥੇ ਗਏ ਸੀ, ਉੱਧਰ ਉੱਥੇ ਬੈਠ ਨਹੀਂ ਹੋਇਆ।
ਅੱਛਾ। ਹਾਂ ਹਾਂ ਹਾਂ।
ਫਿਰ ਅਸੀਂ ਥੋੜ੍ਹਾ ਚਿਰ ਬਾਅਦ ਫਿਰ ਫਿਰ ਛੱਡ ਗਏ ਗੱਡੀ।
ਠੀਕ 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 ਹੈ, ਠੀਕ ਹੈ।
ਇਹ ਬਜ਼ੁਰਗ ਨੇ ਹੁਣ ਪਚਾਨਵੇਂ ਸਾਲਾਂ ਦੇ ਨੇ।
ਪਚਾਨਵੇਂ ਸਾਲ ਦੀ ਉਮਰ ਹੋ ਗਈ। ਹਾਂ।
ਅਸੀਂ ਤਾਂ ਦੇਰ ਰਾਤ ਹਾਂਜੀ ਇਹਨਾਂ ਦੀ ਹੈ ਆ ਗਿਆ ਆਪ ਆ ਗਿਆ ਰਾਜਾ ਪੱਖਿਆ ਪਾਇਆ ਹੋਇਆ ਗੱਲਾਂ ਬਾਤਾਂ।
ਹੂੰ।
ਇਹ ਭਤੀਜਾ ਮੇਰਾ,
ਅੱਛਾ ਜੀ।
ਇਹ ਇੱਧਰ ਵਿਆਹ ਕਰਿਆ ਸੀ ਉਹਦਾ।
ਹਾਂ ਹਾਂ।
ਉਹ ਜਿਹੜਾ ਉਰਲੇ ਪਾਸੇ ਖੜਾ ਤੇ ਦਾ ਸਰਦਾਰ, ਇਹ ਮੇਰਾ ਭਰਾ ਹੈ।
ਅੱਛਾ ਜੀ, ਅੱਛਾ, ਸਾਹਮਣੇ ਸਰਦਾਰ ਆ।
ਹਾਂ, ਉਹ ਪਰੇ ਉਹ ਪਰੇ ਖੜੇ ਤੇ ਉਹਦੀ ਫੋਟੋ।
ਹਾਂ,
ਉਹ ਪਤਾ ਨਹੀਂ ਹੁਣ ਪੰਜਾਬ
ਨਾ ਨਾ ਵਧੀਆ।
ਇਹ ਸਾਡੀ ਸੁਰਗਵਤੀ ਸੁਰਗਵਤੀ ਮਾਤਾ ਜੀ ਸਾਡੀ, ਉਹ ਸਾਡੀ ਮਾਂ ਸੀਗੇ ਉਹ।
ਅੱਛਾ, ਤੁਹਾਡੇ ਮਦਰ ਦੀ ਉਹ ਸਾਹਮਣੇ ਤਸਵੀਰ ਆ।
ਹਾਂ, ਇਹ ਹਜੇ ਉੱਧਰ ਉੱਧਰਲੇ ਕਮਰੇ ਗਏ ਨਹੀਂ, ਫੋਟੋ ਉੱਥੇ ਹੈਗੀ ਆ, ਫੋਟੋ ਲੱਗੀ ਹੈਗਾ, ਬਾਅਦ ਚ ਲਾਵਾਂਗੇ ਉੱਧਰ।
ਹੂੰ। ਨਾ ਨਾ ਨਾ, ਠੀਕ ਹੈ ਠੀਕ ਹੈ ਠੀਕ ਹੈ।
ਸਾਰਾ ਇਹਨਾਂ ਦੇ ਆ ਪਹਿਲਾਂ ਆਹ ਪਹਿਲਾਂ ਹੀ ਬਣਿਆ ਹੋਇਆ ਸੀ। ਆਹ ਆਹ ਸਾਰਾ ਪਹਿਲਾਂ ਪਹਿਲਾਂ ਹੀ ਲਾਈ ਸੀ ਸਟਾਰਟਿੰਗ ਤੇ ਜਿੰਨੀ ਲਾਈ ਆ।
ਹਾਂਜੀ।
ਅੱਛਾ, ਬੰਦ ਕਰਿਆ
ਅੱਛਾ ਜੀ।
ਆਹ ਜਿਹੜਾ ਉੱਪਰ ਕਰਾਇਆ, ਇਹ ਫਿਰ ਮੇਰੇ ਵਾਲਾ ਦੇਖ ਕੇ ਬਾਅਦ ਚ ਕਰਾਇਆ। ਜਦੋਂ ਉੱਧਰ ਕਰਾਇਆ ਪਹਿਲਾਂ, ਫਿਰ ਉਦੋਂ ਬਾਅਦ ਸੋਹਣਾ ਲੱਗਿਆ, ਫਿਰ ਇਹ ਵੀ ਕਰਾਇਆ ਇੱਧਰ।
ਹਾਂ। ਨਾ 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 ਨਾ, ਟੌਰ ਆ ਪੂਰੀ।
ਇਹ ਵਿਆਹ
ਇਹ ਸੇਮ ਤੁਹਾਡੇ ਵਾਲੀ ਉਹ ਲੁੱਕ ਹੋ ਗਈ ਬਸ ਇਹਦੀ, ਉਹੀ ਕਲਰ ਆ।
ਉਹੀ ਉਹੀ ਲੁੱਕ ਇਹ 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 ਜ਼ਿਆਦਾ ਲੰਬਾ ਥੋੜ੍ਹਾ ਜਿਹਾ, ਮਤਲਬ ਉਸ ਤੋਂ ਆਹ ਚਲੋ ਆਹ ਜਿਹੜੇ ਝੂਮਰ ਨੇ ਆ ਇਹ ਤੇ ਦੋਵੇਂ ਇਕੱਠੇ ਲੈ ਕੇ ਆਏ ਸੀ
ਹਾਂ
ਇਹ ਇਕੱਠੇ ਹੀ ਲਿਆਏ ਨੇ ਇੱਕੋ ਦਿਨ।
ਮੇਰਾ ਭਾਣਜਾ, ਦੋਨੇ ਇੱਕੋ ਦਿਨ ਲੈ ਕੇ ਆਉਂਦੇ ਤੇ ਇਕੱਠੇ
ਹਾਂ, ਇਹ- ਇਹ- ਇਹਦੇ ਨਾਲ ਦੀ ਉੱਥੇ ਲੱਗਿਆ ਵਾ।
ਬਸ ਉਹ ਚੌਰਸ ਹੈ ਜੀ, ਥੋੜਾ ਗਲਾਈ ਜਾ ਕੇ ਬਸ
ਹਾਂ
ਸੇਮ ਇੱਦਾਂ ਦੀ ਇਹ ਇੱਕੋ ਦਿਨ ਲੈ ਕੇ ਆਉਂਦੇ ਤੇ
ਹਾਂ।
ਇਹ ਜਿਹੇ ਇਹ ਇਹ ਲੈ ਕੇ ਆਉਂਦਾ
ਆ ਵੀ ਸਿਰਾ ਤੇ ਇੱਧਰ ਆ ਕੁੜੀ ਦੇ ਹਨਾ ਜੋ ਆਪਣਾ ਸੰਭਾਲੇ ਕਰਦੇ ਜਿਹੜਾ ਆਪਾਂ।
ਤੇਰਾ।
ਹਾਂਜੀ ਹਾਂ।
ਹਾਂ, ਇਹ ਵੀ ਯਾਦਗਾਰਾਂ ਰਹਿ ਜਾਂਦੀਆਂ।
ਹਾਂ, ਇਹ ਕੁੜੀ ਦਾ
ਹਾਂ, ਕਲੀਰੇ ਹੋ ਗਏ ਤੇ ਉਹ ਹੋ ਗਿਆ। ਉਹ ਮੈਂ ਖੜਾ ਜੀ ਸਾਹਮਣੇ ਵਿੱਚ ਸ਼ੀਸ਼ੇ ਦੇ।
ਹੈ।
ਮੈਂ ਉਹ ਖੜਾ, ਮੈਂ ਸਾਹਮਣੇ ਸ਼ੀਸ਼ੇ 'ਚ।
ਹਾਂ, ਅਗਲਾ ਤੇਰੀ ਵੀ ਆ ਗਈ ਫੋਟੋ, ਤੇਰੀ ਵੀ ਆ ਗਈ ਵਿੱਚ ਸਾਹਮਣੇ
ਮੇਰੀ ਵੀ ਵਿੱਚ ਬਣ ਗਈ ਵੀਡੀਓ। ਹਾਂ, ਮੈਂ ਲਾਉਂਦੇ ਉਹਨਾਂ ਦਾ ਨਾ।
ਉਹ ਉੱਤੇ ਗਾ ਉੱਤੇ ਗਲਾ ਸੀ, ਫਿਰ ਤੇ ਖੰਘ ਖੰਘ ਹੋਣ ਲੱਗ ਪਈ।
ਹਾਂ, ਕੱਪੜੇ ਵੀ।
ਹੁਣ
ਹਾਂ
ਹਫ਼ਤੇ ਬਾਅਦ ਅਲਰਜੀ ਦੀ ਗੋਲੀ ਦੇਣੀ ਪੈਂਦੀ ਹੈ, ਝੌਂ ਜੀ ਉੱਠਦੀ ਹੈ।
ਮਾਸ ਤੇ ਮਾਸ ਬੁੱਢਾ ਹੋਇਆ ਹੋਇਆ।
ਹਾਂ, ਸਿਆਣਾ ਸਰੀਰ ਬਹੁਤ।
ਪਚਾਨਵੇਂ ਛਿਆਨਵੇਂ ਸਾਲ ਦੀ ਉਮਰ ਹੋ ਗਈ, ਪਚਾਨਵੇਂ ਸਾਲ ਤੋਂ ਉੱਪਰ ਹੋ ਗਿਆ।
ਹੂੰ
ਪਰ ਫਿਰ ਵੀ ਪ੍ਰਮਾਤਮਾ ਦਾ ਸ਼ੁਕਰ, ਆਪਣਾ ਨਹਾਉਣ ਧੋਣ ਆਪੇ ਕਰ ਲੈਂਦਾ
ਹੂੰ
ਅਜੇ ਆਪਣਾ ਆਪ ਲੈ ਕੇ
ਜੀ।
ਹੂੰ ਹਾਂ, ਹੂੰ।
ਗਏ ਸਵੇਰੇ, ਇੱਥੇ ਥੋੜ੍ਹਾ ਲੇਟ ਹੋਇਆ ਤੇ ਬੈਠਾ ਅੱਧਾ ਘੰਟਾ, ਅੱਧੇ ਘੰਟਾ ਫਿਰ ਕਹਿੰਦਾ ਮੈਨੂੰ ਬੈਠ ਨਹੀਂ ਜਾਂਦਾ, ਤੇ ਫਿਰ ਅਸੀਂ ਵਾਪਸ ਹੋ ਗਏ ਚਲੇ ਗਏ।
ਬਸ ਬਸ ਸਰ ਜਾਣਾ ਅੱਜ।
ਮੈਂ ਪਾਣੀ ਲੈਣਾ ਜੀ ਮੈਂ। ਹਾਂ, ਪਾਣੀ ਦਾ ਗਲਾਸ ਦੇ ਦਿਓ ਮੈਨੂੰ, ਕੋਈ ਚੱਕਰ ਨਹੀਂ।
ਸਾਨੂੰ ਪਾਣੀ ਲਿਆ ਗਲਾਸ।
ਮੈਂ ਇੱਕ ਬੋਤਲ ਚੱਕੀ ਤਾਂ ਹੈਗੀ ਤੇ ਗੱਡੀ 'ਚ। ਹਾਂ, ਨੋਰਮਲ ਹੈ, ਨੋਰਮਲ ਹੈ ਜੀ। ਮੈਂ ਗੱਡੀ 'ਚ ਰੱਖਤੀ ਬੋਤਲ ਉਹ।
ਰਾਜ ਪੀਣਾ
ਆਨੇ ਕਰਦੇ ਕੋ ਫੇਰ ਆਉ ਬਾਅਦ ਚ ਭਰਨੀ ਤੂੰ
ਲੈ।
ਮੈਂ ਵੀ ਪੀਊਂਗੀ।
ਹਾਂ ਰੀਤ, ਹੁਣ
ਬਸ ਇੱਧਰ ਰਹਿ ਡੈਡੀ ਡੈਡੀ ਹੋ ਰਹਿੰਦਾ ਮੈਨੂੰ ਲੱਗਦਾ, ਬਾਕੀ ਤਾਂ ਸਭ।
ਇੱਥੇ ਰਹਿਣਾ ਕਹਿੰਦੀ।
ਇੱਥੇ ਹੀ ਰਹਿਣਾ।
ਜਾਂ ਤਾਂ ਇਹਨੇ ਕਹਿੰਦੀ ਦੀਦੀ ਨਾਲ ਲੈ ਕੇ ਜਾਣੀ ਆ, ਜਾਂ ਫਿਰ ਮੈਨੂੰ ਉਰੀ ਰਹਿਣਾ ਪੈਣਾ।
ਹਾਂ ਹਾਂ ਅੱਛਾ।
ਮੈਂ ਕਿਹਾ ਵੀ ਤੇਰੇ ਨੌਂ ਤਰੀਕ ਨੂੰ ਪੇਪਰ ਸਟਾਰਟ ਆ, ਵੀ ਚੱਲ ਦੀਦੀ ਨੂੰ ਨਾਲੇ ਲੈ ਜਾਂਦੀ ਆ,
ਹਾਂ
ਅਰੇ ਨਾ ਰਹਿਣ ਦੋ ਕੋਈ
ਪੜ੍ਹਾ ਤਾਂ ਦਊਗੀ ਦੀਦੀ।
ਹਾਂ,
ਕਿਸੇ ਕੋਲ ਨਹੀਂ ਪੜ੍ਹਦੀ, ਮੈਂ ਤਾਂ ਟਿਊਸ਼ਨ ਲੱਗ ਜਾਂਦੀ ਨਾ, ਤੇਰੇ ਕੋਲੇ ਪੜ੍ਹਦੀ।
ਬਾਲਾ ਜਾਵੇ ਪਾਣੀ ਵੀ ਦੇ ਦੋ।
ਪਾਪਾ ਕੋਲ ਵੀ ਨਹੀਂ ਪੜ੍ਹਦੀ।
ਨਾ ਦੂਏ।
ਚਲੋ ਮਾਮਾ ਦਾ ਧੀਆਂ ਨਾਲ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ।
ਮਾਮਾ ਕਹਿਣਾ ਵੀ ਨਹੀਂ ਮੰਨਦੀ ਧੀਆਂ।
ਮੰਨਦੀ ਆ ਤਾਂ ਹੈਗੀ ਆ, ਗਾਹਾਂ ਗਾਹਾਂ ਮੰਨਣ ਲੱਗ ਜਾਊ ਤੇ ਨਿਆਣੀ ਹੈ। ਹਾਂ, ਹਜੇ ਜਿੱਦ ਕਰਦੀ ਆ ਜ਼ਿਆਦਾ, ਜਦ ਜਾਂ ਸਮਝ ਲੱਗ ਗਈ ਹੁਣ ਫਿਰ ਸਾਰਾ ਕੁਛ ਆਪੇ ਹੋ ਜਾਣਾ ਲੋਟ।
ਉਸ ਤੋਂ ਪਹਿਲਾਂ ਚੱਲੀ ਦੀ ਫੋਟੋ ਹੀ।
ਲਓ ਜੀ ਉੱਧਰ।
ਥੋੜਾ ਜਿਹਾ ਹੀ ਆ, ਥੋੜਾ ਜਿਹਾ ਦੋ ਘੁੱਟੇ, ਦੋ ਕੇ ਘੁੱਟਣਾ, ਜ਼ਿਆਦਾ ਨਹੀਂ।
ਥੋੜਾ ਜਿਹਾ ਪੀ ਲਓ ਬਾਪੂ।
ਪਾਪਾ ਜੀ ਮੇਰਾ ਤਾਂ ਬਾਪੂ ਬਾਪੂ ਜੀ
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸੁਣਦਾ ਤਾਂ ਹਾਂ ਹਾਂ
ਸੋ ਉੱਚਾ ਸੁਣਦਾ।
ਕੰਨਾਂ ਨੂੰ
ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦਾ, ਸਤਿ ਸ਼੍ਰੀ ਅਕਾਲ ਜੀ।
ਗੱਲ
ਹਾਂ ਚਲੋ, ਇੰਨੀ ਬਹੁਤ ਆ ਵੀ ਅ- ਆਪਣੇ ਪੈਰਾਂ ਪਰ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਪਚਾਨਵੇਂ ਸਾਲ ਦੀ ਉਮਰ ਆ।
ਆਪਣਾ ਆਪ ਕਰੀ ਜਾਂਦੇ ਨੇ ਜੋ ਕਰਨਾ, ਬਾਥਰੂਮ ਜਾਣਾ,
ਹਾਂਜੀ ਹਾਂਜੀ।
ਹਾਂ
ਨਹਾਉਣਾ।
ਬਾਥਰੂਮ ਲੈ ਜੀਦਾ, ਅੰਦਰ ਤੁਰ ਕੇ ਜਾਂਦਾ ਵਾ ਇਹ ਤਾਂ ਵੀ ਉਹ ਨਾ ਵੀ ਜਾਣੀ ਤਾਂ ਫੜ ਕੇ ਲਿਆਈ ਤਾਂ ਵੀ ਡਿੱਗ ਨਾ ਪਵੇ ਰਾਸਤੇ 'ਚ।
ਹਾਂਜੀ। ਨਾ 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 ਨਾ, ਵਧੀਆ ਵਧੀਆ ਵਧੀਆ। ਨਾ ਨਾ ਨਾ, ਹਾਂ।
ਇਸੇ ਕਰਕੇ ਇੱਕ ਬੰਦਾ ਇਹਦੇ ਕੋਲ ਲੈਂਦਾ ਚਾਹੀਦਾ।
ਚਲੋ, ਇਹਨਾਂ ਨੇ ਕਿਸੇ ਟਾਈਮ ਘਾਲਣਾ ਘੱਲੀ ਤੁਹਾਨੂੰ ਬਾਹਰ ਭੇਜਿਆ,
ਪੀ ਲਓ ਆਹ।
ਜੀ ਜੀ ਜੀ,
ਬਹੁਤ ਬਹੁਤ ਦੁੱਖ ਚੱਕਿਆ ਜੀ ਇਹਨਾਂ ਨੇ।
ਤੁਸੀਂ ਅੱਜ ਵੈਲ ਸੈਟਲਡ ਆ।
ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਬਜ਼ੁਰਗਾਂ ਦਾ ਆਪਣੇ ਦਾ ਅਸੀਂ ਦੇਣ ਦੇ ਨਹੀਂ ਸਕਦੇ।
ਉਹ ਕਦੇ ਵੀ ਨਹੀਂ ਦੇ ਸਕਦੇ ਜੀ।
ਹਾਂ, ਬਾਕੀ ਭਾਈ ਜਿੰਨੇ ਵੀ ਬਜ਼ੁਰਗ ਆ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਲਿਆਓ ਜੀ ਲਿਆਓ। ਵਾਹਿਗੁਰੂ ਸਤਿਨਾਮ।
ਚਾਬੀ ਸਾਰੀ ਉਹ ਕਹਿੰਦੇ ਤੇਰੇ ਕੋਲ ਹੋਰ ਕੀ ਉਹ ਮੈਂ ਜਾਣਾ ਅਲਮਾਰੀ ਫੜੋ।
ਚਾਬੀ
ਉਹ ਹੈਗੇ ਠੀਕ।
ਮਾਮੀ ਦਾ ਬੁਲਾ ਲਿਆ ਤਾਂ
ਚੰਗਾ ਭੈਣੇ, ਖੁਸ਼ ਰਹੋ,
ਹਾਂਜੀ ਹਾਂ,
ਖੁਸ਼ ਰਹੋ ਬਸ, ਜੇ ਖੁਸ਼ ਰਹੋਗੇ ਤਾਂ
ਖੁਸ਼ ਰਹੋ।
ਸਹੀ।
ਸਭ ਕੁਛ ਹੈ, ਦੁਖੀ ਹੋ ਕੇ ਮਿਲਣਾ ਕੁਛ ਨਹੀਂ।
ਹਾਂਜੀ ਹਾਂਜੀ।
ਹਾਂ, ਹੱਸ ਬਸ ਨਾ ਗਈ ਹੈ, ਸਭ ਲਾ ਜਾਣਾ ਫਿਰ ਦੋਨੇ।
ਹਾਂ।
ਚਲੋ ਜਾਣਾ ਤਾਂ
ਆ ਕਾਦੇ ਨਹੀਂ
ਬੱਚੇ ਦਿੱਤਾ ਫੋਨ ਦਿੱਤਾ ਨਹੀਂ ਜੀ, ਹਾਲੇ ਦੋ ਭੈਣਾਂ ਭੈਣਾਂ ਹੀ ਹੈ।
ਉਹ ਚੁੱਪ, ਚਲੋ ਫਿਰ।
ਤੁਸੀਂ ਵੀ ਆਇਓ ਜ਼ਰੂਰ।
ਨਾਲ ਲਿਆਵਾਂਗੇ ਆਪਾਂ, ਸਾਨੂੰ ਨਾਲ ਲਿਆਵਾਂਗੇ ਖਿੱਚ ਕੇ।
ਹਾਂ, ਖਿੱਚ ਲਿਆਇਓ।
ਹੂੰ
ਟੋਚਰ ਪਾ ਕੇ ਲਿਆਓ, ਟੋਚਰ ਪਾ
ਰਹੀ ਨਹੀਂ ਸੱਚ ਬਹੁਤ ਸੱਜੇ ਸਲਾਹ ਬਣਾ ਕੇ ਚੱਲ ਜਾਂਦੇ ਤੇ ਜੇਠ ਮੇਰਾ ਜਦ ਆਇਆ ਹੋਇਆ ਛੁੱਟੀ ਨਹੀਂ ਚੱਲ।
ਹਾਂਜੀ ਹਾਂ। ਹਾਂਜੀ ਹਾਂ, ਅਰਸ਼ ਹੁਣ ਕਦ ਤੱਕ ਆਊਗੀ?
ਬਸ ਦੇਖਦੇ ਹਾਂ ਬਾਹਰ ਨਿਕਲ ਕੇ।
ਆ ਜਾਓ, ਤੁਹਾਡੀ ਫੋਟੋ ਕਰਾਈਏ ਕਿਸਾਨਾਂ ਦੀ। ਹੁਣ ਫਿਰ ਅੰਦਰ ਵਗ ਗਈ ਹੁਣ।
ਆ ਵੀ ਸਾਡੇ ਪਿੰਡ ਦੇ ਇੱਕ ਹੀ ਹੁੰਦੇ ਆ ਆਏ।
ਅੱਛਾ ਜੀ, ਅੱਛਾ ਜੀ, ਅੱਛਾ। ਪਿੱਛੇ ਗਿੱਲਾ ਹੈ।
ਕੋਈ ਨਹੀਂ, ਮੈਂ ਨਹੀਂ ਵੜਦਾ ਗਿੱਲੇ 'ਚ।
ਗਿੱਲੇ 'ਚ ਬਣ ਨਹੀਂ ਜਾਣਾ ਫਿਰ ਚੱਪਲ ਦੀ ਕਿਹੜਾ ਲੈਂਦੀ।
ਨਹੀਂ ਤਿਲਕ ਦੀ ਜੁੱਤੀ ਮੇਰੀ, ਟੈਨਸ਼ਨ ਨਾ ਲੈ ਤੂੰ। ਹਾਂ, ਲੋ ਜੀ।
ਆਂਦੀ ਆ।
ਹੂੰ।
ਅਰਸ਼ ਪਰਸ ਲੈਣ ਗਈ ਅਰਸ਼ ਨੂੰ, ਮੈਂ ਕਿਹਾ ਮਿਲ ਲਈਏ।
ਨਾ ਨਾ, ਜ਼ਰੂਰੀ ਆ।
ਇਹਨੇ ਤੁਸੀਂ ਫੋਟੋ ਖਿੱਚ ਲਓ ਸਾਡੀ ਸਾਰਿਆਂ ਦੀ।
ਚਲੋ ਖੜੋ ਲਾਈਨ 'ਚ ਨੂੰ ਲੱਗੋ ਆ। ਕੋਈ ਨਹੀਂ, ਕੋਈ ਨਹੀਂ, ਮੈਂ ਕਰ ਲੈਂਦਾ ਵੇਟ ਉਹਦੀ ਵੀ। ਹਾਂ।